मदद ਜੇ ਗੁਰੂ ਪਾਤਸ਼ਾਹ ਦਾ ਕਾਰਨ ਹੋ ਗਿਆ ਜਿਨ੍ਹਾਂ ਨੇ ਉਹ ਮੋਰਚਾ ਜਿਹੜਾ ਅਸੀਂ 2-3 ਮਹੀਨੇ ਤੋਂ ਲਾ ਰੱਖਿਆ ਸੀ ਉਹਦੇ ਚ ਸਾਨੂੰ ਕਾਫੀ ਸਫਲਤਾ ਬਖਸ਼ੀ ਬਹੁਤ ਲੋਕਾਂ ਨੇ ਸਹਿਯੋਗ ਦਿੱਤਾ ਬਹੁਤ ਜਥੇਬੰਦੀਆਂ ਨੇ ਸਹਿਯੋਗ ਦਿੱਤਾ ਉਹਨਾਂ ਦਾ ਅਸੀਂ तहे ਦਿਲੋਂ ਧੰਨਵਾਦ ਕਰਦੇ ਆ ਤੇ ਹੁਣ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅਮਰਪਾਲ ਸਿੰਘ ਜੀ ਖਰੂਰ ਸਾਹਿਬ ਤੋਂ ਲੈ ਕੇ ਗੱਲ ਰਹੇ ਤੇ ਗੁਰੂ ਪਾਤਸ਼ਾਹ ਦੇ ਅੱਗੇ ਅਰਦਾਸ ਕੀਤੀ ਕਿ ਉਹਨਾਂ ਨੂੰ ਫਤਿਹ ਬਖਸ਼ਣ ਤੇ ਉਚੜਦੀ ਕਲਾ ਕਰਨ ਤੇ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਦਾ ਰਸਤਾ ਪਧਰਾ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੋਰਚੇ ਤੋਂ ਹੋ ਸਕਦੀ ਜਿਹੜਾ ਮੋਰਚਾ ਲੱਗਾ ਸੀ ਅਮਰ ਸਰਦਾਰ ਜੀ ਮੋਰਚੇ ਦੀ ਅੱਜ ਤੋਂ ਸਮਾਪਤੀ ਹੈ ਜੀ ਮੋਰਚੇ ਦੀ ਸਮਾਪਤੀ ਹੈ ਸਮਾਪਤੀ ਹੈ ਅਸੀਂ ਹੁਣ ਇਹ ਨਵੇਂ ਮੋਰਚੇ 'ਤੇ ਜਾ ਰਹੇ ਹਾਂ ਕਿ ਕਿ ਸੰਗਤਾਂ ਦੇ ਜੋ ਰੁਗਰੂ ਇਹ ਮੋਰਚਾ ਹੁਣ ਜਿੱਤਣ ਦੀ ਇਹ ਦੇ ਵਾਸਤੇ ਸਾਡੇ ਕੋਈ ਨਾ ਟਾਈਮ ਵੀ ਨਹੀਂ ਸੀ ਹੈਗਾ ਫਿਰ ਬਾਕੀ ਸੰਗਤਾਂ ਨੂੰ ਚਾਰਜ ਫੇਰੇ ਨਹੀਂ ਧਿਆਨ ਦੇ ਸਕਦੀਆਂ ਇਸ ਕਰਕੇ ਅਸੀਂ ਨੋਟ ਕਰਦੇ ਆ ਜਿਨ੍ਹਾਂ ਸੰਗਤਾਂ ਨੇ ਮੋਰਚੀ ਜੀ ਸਹਿਯੋਗ ਦਿੱਤਾ ਗੁਰੂ ਪਾਤਸ਼ਾਹ ਦਾ ਸ਼੍ਰੋਮਣੀ ਕਮੇਟੀ ਨੇ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਧੰਨਵਾਦ ਹਾਂਜੀ ਮਾਤਾ ਜੀ ਸਾਰੀ ਸਿੱਖ ਸੰਗਤ ਨੂੰ ਪਤਾ ਹੈ ਕਿ ਅਮਰਪਾਲ ਸਿੰਘ ਖਾਲਸਾ ਜਿਹੜੀ ਬਲੂ ਸਾਬ ਤੋਂ ਮਤਲਬ ਕਿ ਬਹੁਤ ਜਿਆਦਾ ਉਮੀਦਵਾਰੀ ਚੋਣ ਲੜ ਰਹੀ ਸੀ ਅੱਜ ਅਸੀਂ ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਵਾਹਿਗੁਰੂ ਇਨ੍ਹਾਂ ਗੁਰੂ ਧੰਨ ਗੁਰਗਨ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਚੱਲੇ ਆ ਇੱਥੋਂ ਨਿਕਲਣ ਲੱਗੇ ਤਰਨਦਨ ਸਾਹਿਬ ਜਾਣਾ ਵਾ ਵਾਹਿਗੁਰੂ ਉਹਨਾਂ ਨੂੰ ਹਨ ਚੜ੍ਹਦੀ ਕਲਾ ਕਰਨ ਸਿੰਘਾਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਮੁੱਖਦੇ ਕਰਨ ਵਾਹਿਗੁਰੂ ਜੀ ਦਾ ਖਾਲਸਾ ਸੋਨਹਾਰੀ ਆਗਾਜ਼ ਅਸੀਂ ਅੱਜ ਸਰਦਾਰ ਅਮਰਪਾਲ ਸਿੰਘ ਦੀ ਚੋਣ ਮਹਮ ਦਾ ਆਗਾਜ਼ ਕੀਤਾ ਹੈ ਤੇ ਇਹ ਜਿਹੜਾ ਮੋਰਚਾ ਹੈ ਇਹ ਧਰਮ ਯੁੱਧ ਦਾ ਮੋਰਚਾ ਹੀ ਤੁਸੀਂ ਸਮਝੋ ਇਹਨੂੰ ਅਸੀਂ ਧਰਮ ਦੀ ਲੜਾਈ ਲੜਨ ਵਾਲੇ ਮਨੁੱਖੀ ਅਧਿਕਾਰਾਂ ਦੀ ਲੜਾਈ ਲੜਨ ਵਾਲੇ ਅੱਜ ਇਹਨਾਂ ਦੇ ਨਾਲ ਸਹਿਯੋਗ ਕਰਨ ਆਏ ਆ ਤੇ ਪ੍ਰਮਾਤਮਾ ਸਾਨੂੰ ਵੀ ਬਲ ਤੇ ਬੁੱਧੀ ਬਖਸ਼ੇ ਤੇ ਸਾਰੀ ਸੰਗਤ ਨੂੰ ਵੀ ਬਲ ਬੁੱਧੀ ਬਖਸ਼ੇ ਤੇ ਸਾਰੇ ਪੰਥ ਨੂੰ ਮੇਰੀ ਅਪੀਲ ਹੈ ਕਿ ਇਹ ਜਿਹੜੀ ਲੜਾਈ ਹੈ ਇਹ ਧਰਮ ਦੀ ਲੜਾਈ ਹੈ ਇਹ ਮਨੁੱਖੀ ਹੱਕਾਂ ਦੀ ਲੜਾਈ ਹੈ ਸਾਰੇ ਵੈਰ ਵਿਰੋਧ ਛੱਡ ਕੇ ਤੁਸੀਂ ਸਾਡਾ ਉਹ ਬੰਦੀ ਸਿੰਘਾਂ ਦਾ ਜਿਹੜੇ 35-35 ਸਾਲ ਤੋਂ ਵੀ ਬੰਦ ਹੈ ਉਹਨਾਂ ਦੀ ਰਿਹਾਈ ਵਾਸਤੇ ਜੋ ਵੀ ਅਸੀਂ ਸਾਨੂੰ ਕਰਨਾ ਪੈ ਰਿਹਾ ਹੈ ਅਸੀਂ ਧਰਨੇ ਮੇ ਜਾ ਰਹਿਆਂ ਤੋਂ ਲੈ ਕੇ ਮੋਰਚੇ ਵੀ ਲਾਏ ਆ ਤੇ ਪਰ ਅੱਜ ਜਿਹੜਾ ਇਲੈਕਟ੍ਰੋਨਿਕ ਚੀਜ਼ ਹੈ ਜਿਹਦੇ ਵਿੱਚ ਜਾਣਾ ਵੀ ਅਸੀਂ ਬਹੁਤ ਜ਼ਰੂਰੀ ਸਮਝਦੇ ਆ ਮੈਂ ਵੀ ਕੰਪੇਨ ਕੀਤੀ ਸੀ 19 ਚ ਤੇ ਚਲੋ ਬਹੁਤ ਜਟ ਦੀ ਕਲਾਵਾੜੀ ਕੰਪੇਨ ਸੀ ਸਾਡੀ ਤੇ ਹੁਣ ਵਾਹਿਗੁਰੂ ਅਸੀਂ ਚਾਹੁੰਦੇ ਆ ਕਿ ਹੁਣ ਆਪਾਂ ਕਿਤੇ ਧੋਖਾ ਨਾ ਖਾਈਏ ਤੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਸਾਰੇ ਪੰਥ ਨੂੰ ਸਾਰੇ ਪੰਜਾਬੀਆਂ ਨੂੰ ਅਪੀਲ ਹੈ ਕਿ ਉਹ ਸੱਚ ਸੱਚ ਇਨਸਾਫ ਦੇ ਨਾਲ ਖੜਨ ਤੇ ਜਿਹੜੇ ਝੂਠੇ ਲੋਗ ਹੈ ਉਹਨਾਂ ਦੇ ਜਿਹੜੇ ਪਰਡੇ ਉਹ ਪਾਸੇ ਕਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਫਰਗ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ